ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਅੱਜ ਜੋ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ, ਇਹ ਇੱਕ ਲਗਜ਼ਰੀ ਫਲੈਟ ਬਣਿਆ ਹੋਇਆ ਹੈ ਜੀ। ਐਂਟਰੀ ਤੁਸੀਂ ਦੇਖ ਲਈ ਹੈ। ਇਸ ਫਲੈਟ ਤੇ ਲਿਫਟ ਵੀ ਲੱਗੀ ਹੋਈ ਹੈ ਜੀ। ਐਂਟਰੀ ਤੇ ਸਾਰਾ ਲੋਬੀ ਏਰੀਆ ਬਣਿਆ ਹੋਇਆ। ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਦਿਖਾ ਦਿੰਦੇ ਆ ਜੀ। ਟਾਇਲ ਸਾਰੀ ਲੱਗੀ ਹੋਈ ਹੈ ਜੀ। ਦੀਵਾਰਾਂ ਤੇ ਵੀ ਮੋਲਡਿੰਗ ਹੋਈ ਹੋਈ ਹੈ ਜੀ। ਛੱਤ ਤੇ ਡਾਊਨ ਸੀਲਿੰਗ ਵੀ ਹੋਈ ਹੋਈ ਹੈ। ਸਾਰਾ ਕੰਮ ਓਕੇ ਰਿਪੋਰਟ ਹੋਇਆ ਹੋਇਆ ਜੀ। ਤੁਹਾਨੂੰ ਸਾਰੇ ਪਾਸੇ ਦਿਖਾ ਦਿੰਨੇ ਆ। ਤਿੰਨ ਬੈੱਡਰੂਮ ਵਿੱਚ ਬਣੇ ਹੋਏ ਹਨ। ਕਿਚਨ ਬਣੀ ਹੋਈ ਹੈ। ਤੁਹਾਨੂੰ ਦਿਖਾ ਦਿੰਨੇ ਸਾਰਾ। ਆਹ ਦੇਖੋ ਜੀ, ਛੱਤ ਤੇ ਵੀ ਪ੍ਰੋਫਾਈਲ ਲਾਈਟ ਸਾਰੇ ਲੱਗੀ ਹੋਈ ਹੈ ਜੀ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ। ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਆਹ ਜੀ ਫਸਟ ਬੈੱਡਰੂਮ ਬਣਿਆ ਹੋਇਆ ਜੀ। ਇਹਦੇ ਨਾਲ ਹੀ ਗੈਲਰੀ ਤੇ ਜਾਣ ਲਈ ਦਰਵਾਜ਼ਾ ਲੱਗਾ ਹੋਇਆ। ਆਹ ਦੇਖੋ ਜੀ, ਦੀਵਾਰ ਤੇ ਸਾਰਾ ਡਿਜ਼ਾਈਨਿੰਗ ਦਾ ਪੀਓਪੀ ਵਾਲਾ ਕੰਮ ਸਾਰਾ ਹੋਇਆ ਹੋਇਆ ਜੀ। ਸਾਰਾ ਪੇਂਟ ਦਾ ਕੰਮ ਬਹੁਤ ਵਧੀਆ ਹੋਇਆ ਹੈ। ਅਟੈਚ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਵਾਸ਼ਰੂਮ ਵੀ ਸਾਰਾ ਦਿਖਾ ਦਿੰਨੇ ਆ। ਆਹ ਦੇਖੋ ਜੀ, ਵਾਸ਼ਰੂਮ ਵਿੱਚ ਸ਼ਾਵਰ, ਟੂਟੀਆਂ ਦਾ ਕੰਮ ਓਕੇ ਰਿਪੋਰਟ ਹੋਇਆ ਹੋਇਆ। ਟਾਈਲਾਂ ਸਾਰੀਆਂ ਛੱਤ ਤੱਕ ਲੱਗੀਆਂ ਹੋਈਆਂ ਹਨ ਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ ਜੀ। ਕਿਚਨ ਸਾਰੀ ਮੋਡਿਊਲਰ ਤਿਆਰ ਕੀਤੀ ਗਈ ਹੈ। ਕਿਚਨ ਵਿੱਚ ਵਿੰਡੋ ਵੀ ਲੱਗੀ ਵੈਂਟੀਲੇਸ਼ਨ ਵਾਸਤੇ, ਚਿਮਨੀ ਵੀ ਲੱਗੀ ਹੋਈ ਹੈ, ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਸਾਊਂਡ ਪ੍ਰੂਫ ਸ਼ੈਂਕ ਲੱਗੇ ਹੋਏ ਹਨ, ਚੁੱਲ੍ਹਾ ਵੀ ਇਹਦੇ ਅੰਦਰ ਫਿੱਟ ਹੈ ਜੀ। ਛੱਤ ਤੇ ਸਾਰਾ ਲਾਈਟਿੰਗ ਦਾ ਕੰਮ ਹੋਇਆ ਹੋਇਆ। ਤੁਹਾਨੂੰ ਕੈਮਰਾ ਉੱਪਰ ਕਰਕੇ ਦਿਖਾ ਦਿੰਦੇ ਇੱਕ ਵਾਰੀ। ਆਹ ਦੇਖੋ ਜੀ, ਸਾਰਾ ਲਾਈਟਿੰਗ ਦਾ ਕੰਮ ਵਧੀਆ ਹੋਇਆ ਹੋਇਆ ਜੀ। ਇੱਕ ਵੀ ਕਮੀ ਨਹੀਂ ਹੈ ਜੀ ਇਹਦੇ ਵਿੱਚ। ਸਾਰਾ ਕੰਮ ਐਨ ਓਕੇ ਰਿਪੋਰਟ ਇਹਦੇ ਵਿੱਚ ਹੋਇਆ ਹੈ ਜੀ। ਇੱਕ ਆ ਵਾਸ਼ਰੂਮ ਬਣਿਆ ਹੋਇਆ। ਇਹ ਵੀ ਵਾਸ਼ਰੂਮ ਉਧਰਲੇ ਵਾਸ਼ਰੂਮ ਵਾਂਗ ਹੀ ਪ੍ਰੋਪਰ ਤਿਆਰ ਕੀਤਾ ਗਿਆ ਜੀ। ਛੱਤ ਤੱਕਣ ਟਾਇਲ ਲੱਗੀ ਹੋਈ ਹੈ। ਛੱਤ ਤੇ ਲਾਈਟਿੰਗ ਦਾ ਕੰਮ ਕੀਤਾ ਗਿਆ। ਸ਼ਾਵਰ, ਟੂਟੀਆਂ, ਵਾਸ਼ ਬੇਸਿਨ ਸਭ ਲੱਗਾ ਹੋਇਆ ਜੀ।
ਇਹ ਵਾਲਾ ਵਾਸ਼ਰੂਮ ਜਿਹੜਾ ਤੁਹਾਨੂੰ ਦਿਖਾ ਕੇ ਹਟੇ ਹਾਂ, ਇਹ ਇੱਧਰਲੇ ਰੂਮ ਨਾਲ ਵੀ ਅਟੈਚ ਹੈ ਜੀ। ਇੱਧਰਲੇ ਰੂਮ ਵਾਲੇ ਪਾਸੋਂ ਵੀ ਦਰਵਾਜ਼ਾ ਹੈ ਤੇ ਇਹ ਵਾਲੇ ਬੈੱਡਰੂਮ ਦੇ ਨਾਲ ਵੀ ਦਰਵਾਜ਼ਾ ਲੱਗਾ ਹੋਇਆ ਗੈਲਰੀ 'ਤੇ ਜਾਣ ਵਾਸਤੇ। ਆਹ ਦੇਖੋ ਜੀ, ਇੱਧਰੋਂ ਵੀ ਵਾਸ਼ਰੂਮ ਹੈ, ਉੱਧਰੋਂ ਵੀ ਵਾਸ਼ਰੂਮ, ਦੋਨਾਂ ਪਾਸੇ ਦਰਵਾਜ਼ੇ ਲੱਗੇ ਹੋਏ ਹਨ ਤੇ ਨਾਲ ਹੀ ਲੱਕੜ ਦੀਆਂ ਅਲਮਾਰੀਆਂ ਬਣੀਆਂ ਹੋਈਆਂ ਹਨ। ਆਹ ਦੇਖੋ ਜੀ, ਸਾਰਾ ਕਬਰਡ ਦਾ ਕੰਮ ਸਾਰਾ ਹੋਇਆ ਹੈ ਜੀ। ਆਹ ਦੇਖੋ ਜੀ, ਆਹ ਗੈਲਰੀ 'ਤੇ ਜਾਣ ਲਈ ਦਰਵਾਜ਼ਾ ਲੱਗਾ ਹੋਇਆ। ਤੁਹਾਨੂੰ ਇੱਧਰਲੇ ਪਾਸੇ ਇੱਕ ਵਾਰੀ ਸਾਰਾ ਬਾਹਰਲਾ ਵਿਊ ਵੀ ਦਿਖਾ ਦਿੰਦੇ ਹਾਂ। ਤੁਸੀਂ ਬਾਹਰਲੇ ਪਾਸੋਂ ਵੀ ਇੱਕ ਵਾਰ ਦੇਖ ਲਓ ਜੀ ਇਸ ਨੂੰ ਕਿ ਬਾਹਰਲਾ ਵਿਊ ਕਿੱਦਾਂ ਹੈ। ਆਹ ਦੇਖੋ ਜੀ, ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ। ਇਹਦੇ ਨਾਲ ਹੀ ਇੱਕ ਪਾਰਕ ਵੀ ਹੈ ਜੀ ਤੇ ਨਾਲ ਪਾਰਕਿੰਗ ਸਪੇਸ ਵੀ ਇਹਨੂੰ ਮਿਲੀ ਹੋਈ ਹੈ ਗੱਡੀ ਵਗੈਰਾ ਰੱਖਣ ਨੂੰ। ਤੇ ਤੁਹਾਨੂੰ ਤੀਜਾ ਬੈੱਡਰੂਮ ਵੀ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਇਹਦੇ ਬਿਲਕੁਲ ਨਾਲ ਹੀ ਤੀਜਾ ਬੈੱਡਰੂਮ ਬਣਿਆ ਹੋਇਆ। ਇੱਧਰ ਵੀ ਗੈਲਰੀ ਜਾਣ ਨੂੰ ਰਸਤਾ ਹੈਗਾ ਜੀ। ਇਹਦੇ ਵਿੱਚ ਵੀ ਸਾਰਾ ਕੰਮ ਹੋਇਆ ਲੱਕੜ ਦਾ। ਲੱਕੜ ਦੀ ਅਲਮਾਰੀ ਵੀ ਇਹਦੇ ਨਾਲ ਅਟੈਚ ਬਣੀ ਹੋਈ ਹੈ। ਇਹ ਸਾਰਾ ਫਲੈਟ ਫੁੱਲੀ ਫਰਨਿਸ਼ਡ ਤਿਆਰ ਹੈ ਜੀ। ਤੁਹਾਨੂੰ ਮਾਲਕਾਂ ਦਾ ਨੰਬਰ ਸਕਰੀਨ 'ਤੇ ਦੇ ਦਿੰਦੇ ਹਾਂ। ਬਾਕੀ ਤੁਸੀਂ ਇਸ ਫਲੈਟ ਬਾਰੇ ਕੁਝ ਹੋਰ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਪੁੱਛ ਸਕਦੇ ਹੋ। ਅਤੇ ਨਾਲ ਹੀ ਤੁਹਾਨੂੰ ਮੈਂ ਦੱਸ ਦਿੰਦਾ ਇਹਦਾ ਐਡਰੈਸ ਵੀ, ਤੁਸੀਂ ਸੁਣ ਲਓ। ਨਾਲ ਤੁਹਾਨੂੰ ਸਕਰੀਨ 'ਤੇ ਵੀ ਇਹਦਾ ਐਡਰੈਸ ਮੈਂ ਦੇ ਦਿੰਦਾ ਜੀ ਲਿਖ ਕੇ। ਸਕਰੀਨ 'ਤੇ ਤੁਹਾਨੂੰ ਮਾਲਕਾਂ ਦਾ ਨੰਬਰ ਦੇ ਦਿੱਤਾ ਹੈ ਜੀ। ਮਾਲਕਾਂ ਦਾ ਨੰਬਰ ਹੈ 84274 50731 ਅਤੇ ਇਹ 150 ਗਜ ਫਲੈਟ ਹੈ ਜੀ ਅਤੇ ਸੈਕਟਰ 123 ਮੋਹਾਲੀ ਵਿੱਚ ਹੈਗਾ ਇਹ। ਅਤੇ ਪਾਰਕਿੰਗ ਇੱਥੇ ਅਵੇਲੇਬਲ ਹੈ, ਲਿਫਟ ਵੀ ਅਵੇਲੇਬਲ ਹੈ ਜੀ ਅਤੇ ਪਾਰਕ ਵੀ ਬਣਿਆ ਹੋਇਆ। ਅਤੇ ਇਹ ਮੈਂ ਇੱਕ ਸਾਈਡ 'ਤੇ ਲਿਖ ਕੇ ਲਗਾ ਦਿੱਤਾ ਹੈ ਜੀ, ਤੁਸੀਂ ਸਾਰਾ ਐਡਰੈਸ ਨੋਟ ਕਰ ਲਓ। ਏਅਰਪੋਰਟ ਰੋਡ 'ਤੇ ਬਣਿਆ ਹੋਇਆ ਅਤੇ ਨਾਲ ਨਾਲ ਤੁਸੀਂ ਬਾਹਰਲਾ ਵਿਊ ਵੀ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।